ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲਾ। ਅੱਜ ਮੈਂ ਆਪਣੇ ਨ- ਜੱਦੀ ਪਿੰਡ ਚੱਕ ਸੁਹੇਲੇ ਵਾਲਾ, ਅ, ਜਿਹੜਾ ਕਿ bjp ਦਾ ਬੂਥ ਲੱਗਿਆ ਹੋਇਆ। ਅ, ਤੁਹਾਨੂੰ ਪਤਾ ਚੋਣਾਂ ਦਾ ਜਿਹੜਾ ਸਰਗਰਮੀ ਨਾਲ ਜਿਹੜਾ ਦੌਰ ਚੱਲ ਰਿਹਾ, ਅੱਜ ਵੋਟਾਂ ਪੈ ਰਹੀਆਂ ਇੱਕ ਤਰੀਕ ਨੂੰ। ਸੋ ਮੈਂ ਪਹੁੰਚਿਆ bjp ਦੇ, ਜਾਣੀ ਕਿ ਭਾਰਤੀ ਜਨਤਾ ਪਾਰਟੀ ਦੇ ਬੂਥ ਤੇ, ਜਿੱਥੇ ਕਿ ਸਾਡੇ ਪਿੰਡ ਦੇ ਜਿਹੜੇ ਗੁਰਦਾਸ ਮਾਨ ਸਿੰਘ ਜੀ ਹੈ, ਮਾਨ ਜੀ ਹੈ, ਅ, ਜਿਨ੍ਹਾਂ ਨੇ ਇਹ ਬੂਥ ਲਾਇਆ ਹੋਇਆ। ਸੋ ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਮਾਨ ਸਾਹਿਬ, ਅ, ਤੁਸੀਂ ਰਾਣਾ ਸੋਢੀ ਦੀ ਸਪੋਰਟ ਕਰ ਰਹੇ ਆ ਤੇ ਅੱਜ ਤੁਹਾਡੇ ਆਪਣੇ ਪਿੰਡ 'ਚ ਵੋਟਾਂ ਪੈ ਰਹੀਆਂ ਤੇ ਜਿਹੜਾ ਬੂਥ ਲਾਇਆ ਤੁਸੀਂ ਤੇ ਵੋਟਾਂ ਤੁਸੀਂ ਅੰਦਰ ਪਾ ਕੇ ਆਏ ਹੋ, ਤੇ ਕੀ ਦੇਖਦੇ ਹੋ ਤੁਸੀਂ, ਕਿਹੜੀ ਨਜ਼ਰ ਨਾਲ ਦੇਖਦੇ ਹੋ ਅ, ਜਿਹੜੇ ਬੂਥ ਚੱਲ?
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਹੜੀਆਂ ਤੁਸੀਂ ਵੋਟਾਂ ਦੀ ਗੱਲ ਕੀਤੀ ਹੈ ਜੀ, ਵੋਟਾਂ ਬਹੁਤ ਵਧੀਆ ਪੈ ਰਹੀਆਂ ਜੀ। ਅਸੀਂ ਆਪਦੀ ਪਾਰਟੀ ਵਾਸਤੇ ਮਿਹਨਤ ਕਰ ਕੀਤੀ ਹੈ, ਅਸੀਂ ਆਪਦੀ ਪਾਰਟੀ ਨੂੰ ਰਿਜ਼ਲਟ ਵੀ ਦੇਵਾਂਗੇ। ਜਿਹੜੀ ਅਸੀਂ ਤੁਰ ਕੇ ਵਰਕਿੰਗ ਕੀਤੀ ਹੈ, ਚਲੋ ਬੂਥ 'ਤੇ ਇਕੱਠ ਘੱਟ ਹੋ ਸਕਦਾ, ਪਰ VOTING ਸਾਡੀ ਬਹੁਤ ਜ਼ਿਆਦਾ ਹੋਈ।
ਅ, ਮਾਨ ਸਾਹਿਬ, ਅ, ਜਿਵੇਂ ਕਿ ਗੱਲ ਕਰੀਏ ਅ, ਭਾਜਪਾ ਵਾਲਿਆਂ ਨੂੰ, ਤੁਸੀਂ ਵੀ ਇੱਕ ਕਿਸਾਨ ਦੇ ਪੁੱਤ ਹੋ ਤੇ ਕਿਸਾਨਾਂ ਨੇ ਬਹੁਤ ਸਾਰਾ ਥਾਵਾਂ ਤੇ ਇਹਨਾਂ ਦਾ ਘਿਰਾਓ ਵੀ ਕਰਿਆ ਔਰ ਬਹੁਤ ਸਾਰਾ ਇਹਨਾਂ ਨੂੰ ਜਿਹੜਾ ਅ, ਇਹਨਾਂ ਨੂੰ ਉਤਸ਼ਾਹ ਨਹੀਂ ਦੇ ਰਹੇ ਉਹਨਾਂ, ਉਸ ਨੂੰ ਤੁਸੀਂ ਕਿ- ਕਿਸ ਨਜ਼ਰ ਨਾਲ ਦੇਖਦੇ ਹੋ?
ਮੈਂ ਤਾਂ ਇਹ ਸਮਝਦਾ ਜੀ, ਮੈਂ ਵੀ ਕਿਸਾਨ ਆ, ਬਾਕੀ ਸਾਰੇ ਕਿਸਾਨ ਸਿਆਣੇ ਹੋਣਗੇ ਮੇਰੇ ਨਾਲੋਂ, ਪਰ ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਲੱਗਦੀ ਵੀ ਜਿਹੜਾ ਆਪਾਂ ਵਿਰੋਧ ਕਰ ਸਕੀਏ। ਵਿਰੋਧ ਕਰਨ ਵਾਸਤੇ ਜਿਵੇਂ ਐਮ ਐਸ ਪੀ ਦਾ ਰੌਲਾ ਪੈਂਦਾ, ਆਪਣੇ ਜਿਹੜੇ ਪੰਜਾਬ ਦੇ ਕਿਸਾਨ ਆ ਐਮ ਐਸ ਪੀ ਮੰਗਦੇ ਆ, ਐਮ ਐਸ ਪੀ ਉਹਨਾਂ ਚੀਜ਼ਾਂ ਦੀ ਮੰਗਦੇ ਆ ਜਿਹੜੀ ਆਪਣੇ ਫਸਲ ਹੋ ਹੀ ਨਹੀਂ ਸਕਦੀ।
ਹਾਂਜੀ, ਠੀਕ ਹੈ।
ਇਹ ਐਮ ਐਸ ਪੀ ਉਹ ਮੰਗਣ ਜਿੱਥੇ ਫਸਲ ਹੋ ਸਕਦੀ, ਜਿਹੜੀ ਆਪਾਂ ਨੂੰ ਜਿਹੜੀ ਆਪਣੀ ਫਸਲ ਹੁੰਦੀ ਆ, ਆਪਾਂ ਨੂੰ ਉਹਦੀ ਐਮ ਐਸ ਪੀ ਮਿਲੀ ਜਾਂਦੀ ਆ।
ਕੀ ਲੱਗਦਾ ਤੁਹਾਨੂੰ ਜਿਹੜਾ ਰਾਣਾ ਸੋਢੀ, ਗੁਰਮੀਤ ਸੋਢੀ ਜੀ ਹੈ, ਇਲੈਕਸ਼ਨ ਲੜ ਰਹੇ ਆ ਤੇ ਕਿੰਨੀਆਂ ਵੋਟਾਂ ਨਾਲ ਜਿੱਤ ਪ੍ਰਾਪਤ ਕਰਨ ਦੀ ਉਮੀਦ ਰੱਖਦੇ ਹੋ?
ਬਹੁਤ ਭਾਰੀ ਲੀਡ ਹੋਊਗੀ ਸਾਡੀ, ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ।
ਆਪਦੇ ਪਿੰਡ ਚੱਕ ਸੁਹੇਲੇ ਵਾਲੇ ਵਾਸਤੇ ਤੁਸੀਂ ਕੀ ਕੀ ਵਿਕਾਸ ਦੇ ਨਿਸ਼ਾਨੇ ਸਾਜੇ ਆ, ਜਿਹੜੇ ਤੁਸੀਂ ਰਾਣਾ ਸੋਢੀ ਜਿੱਤਦੇ ਆ ਤੇ ਜਿੱਤ ਕੇ ਆਉਂਦੇ ਆ, ਤੇ ਇਹਨਾਂ ਤੋਂ ਕੀ ਕੀ ਉਮੀਦਾਂ ਲੈ ਕੇ ਤੁਸੀਂ ਨਿਸ਼ਾਨੇ ਰੱਖੇ ਹੋਏ?
ਮੈਂ ਤਾਂ ਇੱਕ ਗੱਲ ਜਾਣਦਾ ਜੀ, ਜਦੋਂ ਰਾਣਾ ਸਾਹਿਬ ਜਿੱਤ ਕੇ ਆਉਣਗੇ, ਮੈਂ ਉਹਨਾਂ ਕੋਲ ਇੱਕੋ ਹੀ ਬੇਨਤੀ ਕਰਨੀ ਹੈ ਵੀ ਸਾਡੇ ਪਿੰਡ ਦੇ ਵਿੱਚ ਵਿਕਾਸ ਬਹੁਤ ਰਹਿੰਦਾ ਕਰਨ ਵਾਲਾ, ਅਤੇ ਮੈਂ ਇਹ ਚਾਹੁੰਦਾ ਜਿਵੇਂ ਪ੍ਰਧਾਨ ਮੰਤਰੀ ਨਰੇਗਾ ਸਕੀਮ ਦੇ ਵਿੱਚ ਬਹੁਤ ਚੀਜ਼ਾਂ ਆਉਂਦੀਆਂ, ਜਿਵੇਂ ਗਰੀਬ ਘਰਾਂ ਦੇ ਮਕਾਨ ਆਉਂਦੇ ਆ ਜੀ, ਫਲੱਸ਼ਾਂ ਦੇ ਵਗੈਰਾ ਆਉਂਦੇ ਜੀ, ਉਹ ਇੱਥੇ ਨਹੀਂ ਮੁਹੱਈਆ ਕਰਾਏ ਨੇ, ਕਿਉਂਕਿ ਜਿਹੜੀ ਸਟੇਟ ਸਰਕਾਰ ਹੁੰਦੀ ਆ ਨਾ ਜੀ, ਉਹ ਉਹਨੂੰ ਰੋਕ ਕੇ ਬਹਿ ਜਾਂਦੀ ਆ।
ਹਾਂਜੀ।
ਹਾਲਾਂਕਿ ਅਸੀਂ ਇਹ ਜ਼ੋਰ ਕਰਾਂਗੇ, ਜ਼ੋਰ ਪਾਵਾਂਗੇ ਰਾਣਾ ਸਾਹਿਬ 'ਤੇ ਵੀ ਤੁਸੀਂ ਡੀ ਸੀ ਸਾਹਿਬ ਨੂੰ ਕਹੋ ਵੀ ਜਿਹੜਾ ਕੇਂਦਰ ਤੋਂ ਪੈਸਾ ਆਉਂਦਾ ਉਹ ਸਿੱਧਾ ਪਿੰਡਾਂ ਦੇ ਵਿੱਚ ਦਿੱਤਾ ਜਾਵੇ।
ਸੋ ਬਹੁਤ ਵਧੀਆ ਜਿਹੜੀ ਗੱਲਬਾਤ ਕਰੀ ਹੈ ਗੁਰਦਾਸ ਸਿੰਘ ਮਾਨ ਸਾਹਿਬ ਜੀ ਨੇ ਕਿ ਜਿਹੜੇ ਅਸੀਂ ਵਿਕਾਸ ਦੇ ਕੰਮ ਆ, ਨਰੇਗਾ ਦੇ ਕੰਮ ਆ ਜਾਂ ਹੋਰ ਵੀ ਜਿਹੜੇ ਅ, ਕਿਸਾਨਾਂ ਪ੍ਰਤੀ ਕੰਮ ਆ, ਅਸੀਂ ਪਹਿਲ ਦੇ ਆਧਾਰ ਤੇ ਜਿਹੜੇ ਆਪਣੇ ਐਮਪੀ ਸਾਹਿਬ ਨੂੰ ਕਵਾਂਗੇ, ਰਾਣਾ ਗੁਰਮੀਤ ਸਿੰਘ ਸੋਢੀ ਜੀ ਨੂੰ, ਕਿ ਉਹ ਪਾਰਲੀਮੈਂਟ 'ਚ ਇਹਨਾਂ ਗੱਲਾਂ ਦੀ ਆਵਾਜ਼ ਉਠਾ ਸਕਣ। ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Delhi crime national news, नज़र सब पर।